ਸਿੱਖਾਂ ਦੇ 10ਵੇਂ ਗੁਰੂ ਧੰਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਪਟਨਾ ਸਾਹਿਬ ਵਿਖੇ ਜਾ ਕੇ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੀਆਂ ਪਈਆਂ ਨੇ ਉੱਥੇ ਹੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮੱਥਾ ਟੇਕ ਕੇ ਆਈਆਂ ਅਜਿਹੇ ਦੇ ਵਿੱਚ ਤਸਵੀਰਾਂ ਬੇਹਦ ਅਲੌਕਿਕ ਹੈ ਸਵੇਰ ਦਾ ਸਮਾਂ ਹੋਣ ਕਰਕੇ ਧੁੰਦ ਵੀ ਬਹੁਤ ਜ਼ਿਆਦਾ ਪਰ ਸੰਗਤਾਂ ਦੀ آمد ਧੁੰਦ ਦਾ ਕੋਈ ਅਸਰ ਨਹੀਂ ਮਿਲਿਆ ਜ਼ਿਕਰੇ ਖਾਸ ਹੈ ਕਿ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸਤਿਗੁਰੂ ਜੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚਦੀਆਂ ਪਈਆਂ ਸਨ ਜਿੱਥੇ ਕਿ ਉਹਨਾਂ ਦੇ ਵੱਲੋਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਗਿਆ ਤੇ ਨਾਲ ਦੀ ਨਾਲ ਇਲਾਹੀ ਪਾਣੀ ਦਾ ਸਰਵਣ ਕੀਤਾ ਗਿਆ ਅਤੇ ਅਜੇਹੇ ਦੇ ਵਿੱਚ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼purpਤੇ ਕੁੱਲ ਕਾਇਨਾਤ ਜਿੱਥੇ ਉਹਨਾਂ ਨੂੰ ਯਾਦ ਕਰਦੀ ਪਈ ਐ ਤੇ ਤੁਸੀਂ ਵੀ ਜ਼ਰੂਰ ਇੱਕ ਵਾਰੀ ਵਾਹਿਗੁਰੂ ਲਿਖ ਦੇਣਾ ਜਿਸਾਨ ਸਿੰਘ ਦੀ ਲੋਕਲੀ ਯੋਜਕ ਤੁਸੀਂ ਕਹਿਣਾ ਚਾਹੋਗੇ ਅੱਜ ਬੜਾ ਸਿੱਖ ਪਰਿਵਾਰ ਤੇ ਬੜਾ ਮਹਾਨ ਦਿਨ ਹੈ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਆਇਦਰ ਦਿਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ 1666 ਈਸਵੀ ਵਿੱਚ ਮਾਤਾ ਗੁਜਰਕੌਰ ਪਿਤਾ ਗੁਰਤੇਗ ਬਹਾਦਰ ਜੀ ਦੇ ਘਰ ਪਟਨਾ ਸ਼ਹਿਰ ਵਿਖੇ अवतारਤਾ ਰਿਹਾ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਜੀ ਸਾਡੇ ਪੜ ਜਿਹਨੇ ਮੱਤ ਪ੍ਰਾਸ ਦਾ ਬਹੁਤ ਗੁਰ ਕਰ ਦਿੱਤਾ। ਠੰਡ ਨਹੀਂ ਦੇਖੀ ਜਾਂਦੀ ਜਦੋਂ ਸਰਦਾ ਬੰਚ ਹੋਵੇ ਨਾ ਗੁਰੂ ਨਾਲ ਪਿਆਰ ਹੋਵੇ ਫਿਰ ਠੰਡ ਹੁੰਦੀ ਨਹੀਂ ਦੇਖੀ ਜਾਂਦੀ ਕਿਉਂਕਿ ਭਿੱਜੋ ਸਿੱਜੋ ਕੰਬਲੀ ਤੇ ਅੱਲੋ ਵਰਫੇ ਮੇ ਜਾਏ ਮਿਲ ਦਿਨਾ ਸਜਣਾ ਟੁੱਟੇ ਨਾ ਇਹੋ ਇਸ ਲਈ ਜਿਹੜਾ ਹੈਗਾ ਵਾ ਗੁਰੂ ਜੀ ਸਰਬੰਸਦਾਨੀ ਸਰ ਉਹਨਾਂ ਨੇ ਆਪਣਾ ਸਾਰਾ ਸਰਬੰਸ ਇਸ ਕੌਮ ਦੇ ਲਈ ਇਸ ਦੇਸ਼ ਦੇ ਲਈ ਵਾਰ ਦਿੱਤਾ ਕਹਿੰਦੇ ਦੇਸ ਦਾ ਜਦੋਂ ਸਹਾਰਾ ਨਹੀਂ ਸੀ ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ ਚਾਰ ਪੁੱਤ ਸਨ ਬਖਸ਼ੇ ਪ੍ਰਮਾਤਮਾ ਨੇ ਜੋੜਾ ਜੋੜਾ ਕਰਕੇ ਵਾਰਿਆ ਮੈਂ ਮੈਨੂੰ ਮੱਧ ਸ਼ਹਿਨਸ਼ਾਹੀ ਕੋਸਿੰਗੋ ਕਿਸਤਾ ਨਾਦ ਦਾ ਕਰਜ਼ਾ ਤਾਰਿਆ ਮੈਂ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਠੰਡ ਨਹੀਂ ਦੇਖੀਏ ਕਿ ਵੇਖੋ ਕਿੰਨੀ ਧੁੰਦ ਪੈ ਰਹੀ ਹੈ ਰਾਤੀ ਬਰਸਾਤ ਵੀ ਹੋ ਗਈ ਪਰ ਸੰਗਤਾਂ ਦਾ ਅਥਾਹ ਪਿਆਰ ਤੇ ਸ਼ਰਦਾ ਗੁਰੂ ਲਈ ਉਹੀ ਹੈ ਸੰਗਤਾਂ ਦੂਰੋ ਦੂਰੋਂ ਓਮ ਹਮਾ ਕੇ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਰਿਆ ਹਨ ਜਿਹੜੇ ਅੱਜ ਇੱਥੇ ਨਹੀਂ ਆ ਸਕਦੇ ਆਪਣੇ ਆਪਣੇ ਗੁਰੂ ਘਰਾਂ ਵਿੱਚ ਸਿੱਧਾ ਕਰ ਰਹੇ ਹਨ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਸਭ ਤੋਂ ਪਹਿਲਾਂ ਸਮੂਹ ਗੁਰਨਾਨਕ ਨਾਮ ਲੇਵਾ ਸੰਗਤਾਂ ਨੂੰ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਸਾਹਿਬ ਦੇ ਫਤਿਹਕ ਜੋ ਨਾਣੋ ਔਰ ਸਾਰੇ ਚਾਰ ਨਾਲਾ ਨੂੰ ਵਧਾਈਆਂ ਦੇਣਾ ਹੈ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰਪੰਸਦਾਨੀ ਪਿਤਾ ਜੀ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਕੁਰਪਦੀਆਂ ਸਮੂਹ ਟੀਮ ਨੂੰ ਸਾਰਿਆਂ ਨੂੰ ਬੈਂਤ ਬੈਂਤ ਵਧਾਈਆਂ ਹੋਣ ਦੀ ਸੋ ਆਪ ਜੀ ਜਾਣਦੇ ਹੋਗੇ ਗੁਰੂ ਗੋਬਿੰਦ ਸਿੰਘ ਜੀ ਦੇ ਤਰਪਾ ਸਾਹਿਬ ਦੀ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸਾਹਿਬ ਵਿਖੇ ਪਾਵ ਲਾਇਓ ਤਨ ਤਨ ਹਮਾਰੇ ਭਾਗ ਕਰ ਆਇਆ ਫਿਰ ਮੇਰਾ ਜੋ ਆਪ ਜੀ ਜਾਣਦੇ ਹੋਗੇ ਸਤਿਗੁਰ ਦੀ ਕਿਰਪਾ ਦੇ ਨਾਲ ਵਹਿ ਪਰਗਟਿਓ ਮਰਦ ਅਗਮੜਾ ਬ੍ਰਿਆਮ ਇਕਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚਿਲਾ ਸੋ ਸਭ ਸਮੂਹ ਗੁਰਨਾਨਕ ਨਾਮ ਲੈਵਾ ਸਕਤਾਂ ਨੂੰ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪਰ ਦੀਆਂ ਲੱਖ ਲੱਖ ਵਧਾਈਆਂ ਹਣ ਬਹੁਤ ਸੋਹਣੀ ਸਤਿਗੁਰ ਦੀ ਕਿਰਪਾ ਦੇ ਨਾਲ ਐਸਜੀਪੀਸੀ ਵੱਲੋਂ ਸਮਾਗਮ ਲਿਖੇ ਗਏ ਹਨ ਕਵੀ ਦਰਬਾਰ ਕਵੀਸ਼ਰੀ ਦਰਬਾਰ ਔਰ ਢਾਡੀ ਦਰਬਾਰ ਕੀਰਤਨ ਦਰਬਾਰ ਸਤਿਗੁਰ ਦੀ ਕਿਰਪਾ ਨਾਲ ਮਨਜੀਤ ਸਾਹਿਬ ਔਰ ਐਸਜੀਪੀਸੀ ਵੱਲੋਂ ਬਹੁਤ ਹੀ ਸੋਹਣਾ ਹੀ ਸਤਿਗੁਰ ਦੀ ਕਿਰਪਾ ਨਾਲ ਪੂਰਾ ਪ੍ਰਬੰਧ ਕੀਤਾ ਗਿਆ ਹੈ ਜਦੋਂ ਆਪਾਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਪ੍ਰਵੇਸ਼ ਹੋਏ ਤਾਂ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਮੈਟ ਵਿਸ਼ੇ ਹੋਏ ਹਨ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਹੈ ਐਸਜੀਪੀਸੀ ਵੱਲੋਂ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਹੁਤ ਲੰਗਰ ਸੋਹਣੇ ਸਜਾਏ ਜਾ ਰਹੇ ਸਤਿਗੁਰ ਦੀ ਕਿਰਪਾ ਦੇ ਨਾਲ ਸੋ ਸ਼ਾਮ ਨੂੰ ਅਲੋਕੀ ਨਜ਼ਾਰਾ ਦੇਖਣ ਨੂੰ ਮਿਲੇਗਾ ਫੁੱਲ ਚੜੀਆਂ ਵਾਂਗ ਆਸਪੈ ਦਾ ਲੋਕ ਨਜ਼ਾਰਾ ਦੇਖਣ ਨੂੰ ਮਿਲੇਗਾ ਔਰ ਸਮੂਹ ਗੁਰਨਾਨਕ ਨਾਮ ਲੈਵਾ ਸੰਗਤਾਂ ਨੂੰ ਤਾਂ-ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪਰਵੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਜੀ ਅੰਮਰ ਸ਼ਕੋਤ ਸਿੰਘ ਸਜੋ ਗੁਰੂ ਦੇ ਲੜ ਲਗੋ ਨਸ਼ਿਆਂ ਦੂਰ ਹੋਵੋ ਬਾਣੀ ਨਾਲ ਜੁੜੋ ਬਾਣੀ ਨਾਲ ਜੁੜੋ ਤਿਆਰ ਪਰ ਤਿਆਰ ਹੋਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਕਿਚਾਰਾ ਬਲਾਵੇ ਨੇ ਹਾਲ ਹੋ ਜਾਵੇ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ